ਅਕਾਲ ਸੰਗਤ ਜੀ, ਅੱਜ ਅਸੀਂ ਗੱਲ ਕਰਨ ਵਾਲੇ ਹਾਂ ਇੱਕ ਬਹੁਤ ਵੱਡੀ ਸਮੱਸਿਆ ਬਾਰੇ, ਜੋ ਅੱਜਕੱਲ ਹਰ ਦੂਜੇ ਪਰਿਵਾਰ ਵਿੱਚ ਪਾਈ ਜਾਂਦੀ ਹੈ। ਕਈ ਵਾਰੀ ਘਰ ਵਿੱਚ ਕੁੜੀ ਮੁੰਡੇ ਦੀ ਉਮਰ ਹੋ ਜਾਂਦੀ ਹੈ ਪਰ ਰਿਸ਼ਤਾ ਬਣਦਾ ਹੀ ਨਹੀਂ। ਕਈ ਵਾਰੀ ਰਿਸ਼ਤਾ ਬਣਦਾ ਹੈ ਪਰ ਵਿਚਕਾਰੋਂ ਟੁੱਟ ਜਾਂਦਾ ਹੈ। ਕਈ ਵਾਰੀ ਬਿਨਾਂ ਕਿਸੇ ਕਾਰਨ ਦੇ ਬਾਰ ਬਾਰ ਰੁਕਾਵਟ ਆਉਂਦੀ ਰਹਿੰਦੀ ਹੈ। ਇਹੋ ਜਿਹੀ ਹਾਲਤ ਵਿੱਚ ਮਾਤਾ ਪਿਤਾ ਵੀ ਟੈਨਸ਼ਨ ਵਿੱਚ ਆ ਜਾਂਦੇ ਹਨ ਤੇ ਬੱਚੇ ਵੀ ਸੋਚਦੇ ਹਨ ਪਤਾ ਨਹੀਂ ਸਾਡੀ ਕਿਸਮਤ ਵਿੱਚ ਹੀ ਨਹੀਂ ਹੈ ਜਾਂ ਕੋਈ ਹੋਰ ਰੁਕਾਵਟ ਹੈ। ਪਰ ਪਵਿੱਤਰ ਗ੍ਰੰਥਾਂ ਤੇ ਗਿਆਨੀਆਂ ਦੇ ਅਨੁਸਾਰ ਹਰ ਸਮੱਸਿਆ ਦਾ ਹੱਲ ਹੈ। ਅੱਜ ਮੈਂ ਤੁਹਾਨੂੰ ਤਿੰਨ ਬਹੁਤ ਹੀ ਆਸਾਨ ਤੇ ਪ੍ਰਭਾਵਸ਼ਾਲੀ ਉਪਾਅ ਦੱਸਾਂਗਾ ਜੋ ਵੀਰਵਾਰ ਦੇ ਦਿਨ ਕਰਨੇ ਹਨ। ਇਹਨਾਂ ਨੂੰ ਕਰਨ ਨਾਲ ਪਰਮਾਤਮਾ ਦੀ ਕਿਰਪਾ ਨਾਲ ਰਿਸ਼ਤੇ ਦੀਆਂ ਰੁਕਾਵਟਾਂ ਦੂਰ ਹੋਣ ਲੱਗਦੀਆਂ ਹਨ। ਸਭ ਤੋਂ ਪਹਿਲਾਂ ਆਓ ਸਮਝਾਈਏ ਕਿ ਰੁਕਾਵਟਾਂ ਆਉਂਦੀਆਂ ਕਿਉਂ ਹਨ। ਕਈ ਵਾਰੀ ਘਰ ਵਿੱਚ ਨਕਾਰਾਤਮਕ ਐਨਰਜੀ ਜ਼ਿਆਦਾ ਹੋ ਜਾਂਦੀ ਹੈ। ਕਈ ਵਾਰੀ ਗ੍ਰਹਿ ਨਕਸ਼ਤਰਾਂ ਦੇ ਪ੍ਰਭਾਵ ਕਰਕੇ ਵੀ ਡਿਲੇ ਹੁੰਦਾ ਹੈ ਤੇ ਕਈ ਵਾਰੀ ਅਸੀਂ ਖੁਦ ਆਪਣੇ ਕਰਮਾਂ ਕਰਕੇ ਵੀ ਰੁਕਾਵਟਾਂ ਖੜੀਆਂ ਕਰ ਲੈਂਦੇ ਹਾਂ। ਹੁਣ ਜੇ ਤੁਸੀਂ ਵੀ ਇਹੋ ਜਿਹੀ ਸਮੱਸਿਆ ਫੇਸ ਕਰ ਰਹੇ ਹੋ ਤਾਂ ਵੀਰਵਾਰ ਦੇ ਦਿਨ ਇਹ ਤਿੰਨ ਉਪਾਅ ਜ਼ਰੂਰ ਟਰਾਈ ਕਰੋ। ਪਰ ਯਾਦ ਰੱਖਣਾ, ਇਹਨਾਂ ਉਪਾਅ ਨਾਲ ਸਿਰਫ ਉਮੀਦ ਨਹੀਂ, ਫੇਥ ਤੇ ਪੇਸ਼ੈਂਸ ਵੀ ਲਾਜ਼ਮੀ ਹੈ। ਸੰਗਤ ਜੀ, ਸਭ ਤੋਂ ਪਹਿਲਾ ਉਪਾਅ ਬਹੁਤ ਹੀ ਆਸਾਨ ਹੈ ਪਰ ਉਸ ਦੀ ਮਹੱਤਤਾ ਬੇਹੱਦ ਵੱਡੀ ਹੈ। ਪਹਿਲਾ ਉਪਾਅ, ਵੀਰਵਾਰ ਨੂੰ ਗਰੀਬਾਂ ਤੇ ਲੋੜਵੰਦਾਂ ਨੂੰ ਖਾਣਾ ਖਿਵਾਉਣਾ। ਅਸੀਂ ਸਭ ਜਾਣਦੇ ਹਾਂ ਕਿ ਵੀਰਵਾਰ ਦਾ ਦਿਨ ਵੱਖਰਾ ਮਹੱਤਵ ਰੱਖਦਾ ਹੈ। ਇਹ ਦਿਨ ਗੁਰੂ ਬ੍ਰਹਸਪਤੀ ਜੀ ਨੂੰ ਸਮਰਪਿਤ ਮੰਨਿਆ ਜਾਂਦਾ ਹੈ। ਧਾਰਮਿਕ ਮਤਾਂ ਦੇ ਅਨੁਸਾਰ ਵੀਰਵਾਰ ਨੂੰ ਸੇਵਾ ਤੇ ਦਾਨ ਕਰਨ ਨਾਲ ਰੁਕਾਵਟਾਂ ਦੂਰ ਹੁੰਦੀਆਂ ਹਨ, ਖਾਸਕਰ ਵਿਆਹ ਤੇ ਰਿਸ਼ਤਿਆਂ ਦੀਆਂ। ਹੁਣ ਤੁਹਾਨੂੰ ਕਰਨਾ ਕੀ ਹੈ? ਵੀਰਵਾਰ ਦੇ ਦਿਨ ਘਰ ਵਿੱਚ ਖਾਲਿਸ ਦੇਸੀ ਘੀ ਵਿੱਚ ਬਣੀ ਕੋਈ ਮਿੱਠੀ ਚੀਜ਼ ਬਣਾਓ, ਜਿਵੇਂ ਕਿ ਖੀਰ, ਸੇਵਾ, ਜਲੇਬੀ ਜਾਂ ਕੋਈ ਵੀ ਮਿੱਠਾ ਜੋ ਤੁਹਾਡੇ ਲਈ ਸੌਖਾ ਹੋਵੇ। ਉਹ ਮਿੱਠੀ ਚੀਜ਼ ਪਹਿਲਾਂ ਆਪਣੇ ਘਰ ਦੇ ਵੱਡਿਆਂ ਨੂੰ ਤੇ ਬੱਚਿਆਂ ਨੂੰ ਪਰੋਸੋ। ਫਿਰ ਉਸ ਵਿੱਚੋਂ ਇੱਕ ਹਿੱਸਾ ਗਰੀਬਾਂ ਨੂੰ, ਮਜ਼ਦੂਰਾਂ ਨੂੰ ਜਾਂ ਗੁਰਦੁਆਰੇ ਵਿੱਚ ਭੇਟਾ ਕਰੋ। ਇਹ ਕਰਨ ਦੇ ਨਾਲ ਤੁਹਾਡੇ ਘਰ ਵਿੱਚ ਸਕਾਰਾਤਮਕ ਐਨਰਜੀ ਵੱਧਦੀ ਹੈ। ਜਿੱਥੇ ਪੋਜ਼ਿਟਿਵ ਐਨਰਜੀ ਹੁੰਦੀ ਹੈ, ਉੱਥੇ ਰੁਕਾਵਟਾਂ ਆਪ ਹੀ ਦੂਰ ਹੋਣ ਲੱਗਦੀਆਂ ਹਨ। ਹੁਣ ਕਈ ਲੋਕ ਪੁੱਛਦੇ ਹਨ, ਜੇ ਸਾਡੇ ਕੋਲ ਬਹੁਤ ਪੈਸੇ ਨਾ ਹੋਣ ਤਾਂ? ਤਾਂ ਸੁਣੋ ਸੰਗਤ ਜੀ, ਇਹ ਕੰਮ ਕਿਸੇ ਵੱਡੇ ਖਰਚੇ ਨਾਲ ਨਹੀਂ ਹੁੰਦਾ। ਤੁਸੀਂ ਸਿਰਫ ਇੱਕ ਮੁੱਠੀ ਮਿੱਠੇ ਚਾਵਲ ਜਾਂ ਇੱਕ ਗਲਾਸ ਦੁੱਧ ਨਾਲ ਵੀ ਇਹ ਉਪਾਅ ਕਰ ਸਕਦੇ ਹੋ।
ਗੱਲ ਮਨ ਦੀ ਸ਼ਰਧਾ ਤੇ ਸੱਚਾਈ ਦੀ ਹੈ। ਇਸ ਉਪਾਅ ਦੇ ਲਾਭ। ਇੱਕ. ਘਰ ਦੇ ਅੰਦਰੋਂ ਕਲੇਸ਼ ਦੂਰ ਹੋਣ ਲੱਗਦੇ ਹਨ। ਦੋ. ਰਿਸ਼ਤਿਆਂ ਦੀਆਂ ਰੁਕਾਵਟਾਂ ਹੌਲੀ ਹੌਲੀ ਖਤਮ ਹੁੰਦੀਆਂ ਹਨ। ਤਿੰਨ. ਪਰਮਾਤਮਾ ਦੀ ਕਿਰਪਾ ਨਾਲ ਚੰਗੇ ਰਿਸ਼ਤੇ ਦੀਆਂ ਸੰਭਾਵਨਾਵਾਂ ਵਧਦੀਆਂ ਹਨ। ਸੰਗਤ ਜੀ, ਇਹ ਸੀ ਪਹਿਲਾ ਉਪਾਅ, ਪਰ ਯਾਦ ਰੱਖਣਾ, ਇਹ ਇੱਕ ਦਿਨ ਕਰਨ ਵਾਲਾ ਕੰਮ ਨਹੀਂ ਹੈ। ਇਸ ਨੂੰ ਹਰ ਵੀਰਵਾਰ ਲਗਾਤਾਰ ਕਰੋ, ਘੱਟ ਤੋਂ ਘੱਟ ਸੱਤ ਵੀਰਵਾਰ। ਉਸ ਤੋਂ ਬਾਅਦ ਤੁਸੀਂ ਆਪ ਮਹਿਸੂਸ ਕਰੋਗੇ ਕਿ ਤੁਹਾਡੇ ਜੀਵਨ ਵਿੱਚ ਬਦਲਾਅ ਆਉਣਾ ਸ਼ੁਰੂ ਹੋ ਗਿਆ ਹੈ। ਸੰਗਤ ਜੀ, ਪਹਿਲੇ ਉਪਾਅ ਵਾਂਗ ਹੀ ਦੂਜਾ ਉਪਾਅ ਵੀਰਵਾਰ ਦੇ ਦਿਨ ਕਰਨ ਨਾਲ ਰਿਸ਼ਤਿਆਂ ਦੀਆਂ ਰੁਕਾਵਟਾਂ ਹੌਲੀ ਹੌਲੀ ਦੂਰ ਹੋਣ ਲੱਗਦੀਆਂ ਹਨ। ਦੂਜਾ ਉਪਾਅ, ਪੀਲੇ ਰੰਗ ਦੀਆਂ ਵਸਤਾਂ ਦਾ ਦਾਨ ਤੇ ਵਰਤੋਂ। ਧਾਰਮਿਕ ਗ੍ਰੰਥਾਂ ਵਿੱਚ ਵੀਰਵਾਰ ਦਾ ਦਿਨ ਪੀਲੇ ਰੰਗ ਨਾਲ ਜੋੜਿਆ ਗਿਆ ਹੈ। ਇਹ ਰੰਗ ਗਿਆਨ, ਖੁਸ਼ਹਾਲੀ ਤੇ ਸੁੱਖ, ਸ਼ਾਂਤੀ ਦਾ ਪ੍ਰਤੀਕ ਹੈ। ਪੀਲਾ ਰੰਗ ਬ੍ਰਹਸਪਤੀ ਗ੍ਰਹਿ ਨਾਲ ਸੰਬੰਧਿਤ ਹੈ, ਜੋ ਵਿਆਹ ਦੇ ਜੀਵਨ ਵਿੱਚ ਸਭ ਤੋਂ ਵੱਡਾ ਪ੍ਰਭਾਵ ਪਾਉਂਦਾ ਹੈ। ਹੁਣ ਕਰਨਾ ਕੀ ਹੈ? ਵੀਰਵਾਰ ਨੂੰ ਘਰ ਦੇ ਕਿਸੇ ਵੀ ਮੈਂਬਰ ਨੂੰ ਜਾਂ ਗੁਰਦੁਆਰੇ ਵਿੱਚ ਪੀਲੇ ਰੰਗ ਦੀ ਚੀਜ਼ ਦਾਨ ਕਰੋ, ਜਿਵੇਂ ਕਿ ਚਣੇ ਦੀ ਦਾਲ, ਪੀਲਾ ਕਪੜਾ, ਕੇਲਾ, ਬੂਟੀਆਂ ਵਾਲਾ ਚੌਲ ਜਾਂ ਹਲਦੀ। ਉਸੇ ਦਿਨ ਆਪ ਖੁਦ ਵੀ ਪੀਲੇ ਰੰਗ ਦਾ ਕੁਝ ਪਹਿਨੋ ਜਾਂ ਖਾਓ, ਜਿਵੇਂ ਕਿ ਪੀਲਾ ਕੱਪੜਾ, ਪੀਲੇ ਚਾਵਲ, ਬੇਸਨ ਦੀ ਕੋਈ ਚੀਜ਼। ਇਹ ਕਰਨ ਨਾਲ ਤੁਹਾਡੀ ਕਿਸਮਤ ਵਿੱਚ ਰੁਕਿਆ ਹੋਇਆ ਵਿਆਹ ਸੰਬੰਧੀ ਕੰਮ ਚੱਲਣ ਲੱਗਦਾ ਹੈ। ਕਿਉਂ ਮਹੱਤਵਪੂਰਨ ਹੈ ਇਹ ਉਪਾਅ? ਕਿਉਂਕਿ ਪੀਲਾ ਰੰਗ ਆਪਟੀਮਿਜ਼ਮ, ਸਕਾਰਾਤਮਕ ਸੋਚ ਲਿਆਉਂਦਾ ਹੈ। ਜਦੋਂ ਅਸੀਂ ਆਪਣੇ ਮਨ ਤੇ ਘਰ ਵਿੱਚ positivity ਵਧਾਉਂਦੇ ਹਾਂ, ਤਾਂ ਬ੍ਰਹਿਮੰਡ, ਯੂਨੀਵਰਸ ਵੀ ਸਾਡੀ ਊਰਜਾ ਨਾਲ ਜੁੜ ਜਾਂਦਾ ਹੈ। ਇਹ ਉਪਾਅ ਖਾਸ ਤੌਰ ਤੇ ਉਹਨਾਂ ਲਈ ਜ਼ਿਆਦਾ ਫਾਇਦੇਮੰਦ ਹੈ ਜਿਨ੍ਹਾਂ ਦੇ ਰਿਸ਼ਤੇ ਆਖਰੀ ਵਕਤ ਤੇ ਟੁੱਟ ਜਾਂਦੇ ਹਨ। ਇਸ ਉਪਾਅ ਦੇ ਲਾਭ। ਇੱਕ. ਪਰਿਵਾਰ ਵਿੱਚ ਪਿਆਰ ਤੇ ਸਮਝ ਵੱਧਦੀ ਹੈ। ਦੋ. ਘਰ ਵਿੱਚ ਵਿਆਹ ਦੇ ਚੰਗੇ ਪ੍ਰਸਤਾਵ ਆਉਣ ਸ਼ੁਰੂ ਹੁੰਦੇ ਹਨ। ਤਿੰਨ. ਰਿਸ਼ਤਿਆਂ ਨੂੰ ਜੋੜਨ ਵਾਲੀ ਐਨਰਜੀ ਮਜ਼ਬੂਤ ਹੋ ਜਾਂਦੀ ਹੈ। ਸੰਗਤ ਜੀ, ਇਹ ਸੀ ਦੂਜਾ ਉਪਾਅ। ਯਾਦ ਰੱਖੋ, ਇਸ ਨੂੰ ਵੀ ਹਰ ਵੀਰਵਾਰ ਲਗਾਤਾਰ ਕਰਨਾ ਹੈ। ਫੇਥ ਨਾਲ ਕੀਤਾ ਗਿਆ ਹਰ ਕੰਮ ਜ਼ਰੂਰ ਫਲ ਦਿੰਦਾ ਹੈ। ਸੰਗਤ ਜੀ, ਹੁਣ ਅਸੀਂ ਗੱਲ ਕਰਦੇ ਹਾਂ ਤੀਜੇ ਉਪਾਅ ਦੀ। ਇਹ ਉਪਾਅ ਸਭ ਤੋਂ ਜ਼ਿਆਦਾ ਪ੍ਰਭਾਵਸ਼ਾਲੀ ਮੰਨਿਆ ਗਿਆ ਹੈ, ਕਿਉਂਕਿ ਇਹ ਸਾਡੀ ਆਤਮਿਕ ਐਨਰਜੀ ਨੂੰ ਸਾਫ਼ ਕਰਦਾ ਹੈ ਤੇ ਵਿਆਹ ਵਾਲੇ ਕੰਮਾਂ ਵਿੱਚ ਆ ਰਹੀਆਂ ਅਦ੍ਰਿਸ਼ਟ, ਅਣਜਾਣੀਆਂ ਰੁਕਾਵਟਾਂ ਨੂੰ ਦੂਰ ਕਰਦਾ ਹੈ। ਤੀਜਾ ਉਪਾਅ, ਵੀਰਵਾਰ ਨੂੰ ਗੁਰਦੁਆਰੇ ਵਿੱਚ ਅਰਦਾਸ ਤੇ ਪਾਠ ਕਰਨਾ। ਵੀਰਵਾਰ ਦੇ ਦਿਨ ਸਵੇਰੇ ਉੱਠ ਕੇ ਪਹਿਲਾਂ ਇਸ਼ਨਾਨ ਕਰੋ, ਫਿਰ ਸਾਫ਼ ਕੱਪੜੇ ਪਾ ਕੇ ਗੁਰਦੁਆਰੇ ਸਾਹਿਬ ਜਾਓ। ਉੱਥੇ ਜਾ ਕੇ ਸੁਖਮਨੀ ਸਾਹਿਬ ਦਾ ਪਾਠ ਸੁਣੋ ਜਾਂ ਆਪ ਪੜ੍ਹੋ, ਜੇ ਨਾ ਆਉਂਦਾ ਤਾਂ ਸਿਰਫ ਬੈਠ ਕੇ ਸੁਣੋ ਵੀ ਤਾਂ ਚੱਲਦਾ ਹੈ।
ਪਾਠ ਤੋਂ ਬਾਅਦ ਗੁਰੂ ਸਾਹਿਬ ਦੇ ਅੱਗੇ ਅਰਦਾਸ ਕਰੋ ਕਿ ਹੇ ਵਾਹਿਗੁਰੂ ਜੀ, ਮੇਰੀਆਂ ਰੁਕਾਵਟਾਂ ਦੂਰ ਕਰੋ ਤੇ ਮੇਰੇ ਵਿਆਹ ਸੰਬੰਧੀ ਕੰਮਾਂ ਨੂੰ ਸੁਗਮ ਬਣਾਓ। ਜੇ ਕਿਸੇ ਕਾਰਨ ਗੁਰਦੁਆਰੇ ਜਾਣਾ ਨਾ ਹੋ ਸਕੇ, ਤਾਂ ਘਰ ਵਿੱਚ ਹੀ ਗੁਰੂ ਸਾਹਿਬ ਦੀ ਤਸਵੀਰ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਹਿਬ ਦੇ ਅੱਗੇ ਜੋਤ ਜਗਾ ਕੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰੋ। ਕਿਉਂ ਪ੍ਰਭਾਵਸ਼ਾਲੀ ਹੈ ਇਹ ਉਪਾਅ? ਅਰਦਾਸ ਕਰਨ ਨਾਲ ਸਾਡੀ ਆਤਮਾ ਹਲਕੀ ਹੋ ਜਾਂਦੀ ਹੈ। ਗੁਰੂ ਸਾਹਿਬ ਦੇ ਚਰਨਾਂ ਵਿੱਚ ਸੱਚੀ ਬੇਨਤੀ ਕਰਨ ਨਾਲ ਨੈਗੇਟਿਵਿਟੀ ਟੁੱਟਦੀ ਹੈ। ਇਹ ਉਪਾਅ ਉਹਨਾਂ ਲਈ ਖਾਸ ਹੈ ਜਿਨ੍ਹਾਂ ਦੇ ਰਿਸ਼ਤੇ ਬਾਰ ਬਾਰ ਵਿਚਕਾਰੋਂ ਟੁੱਟ ਜਾਂਦੇ ਹਨ ਜਾਂ ਜਿਨ੍ਹਾਂ ਨੂੰ ਰਿਸ਼ਤੇ ਆਉਂਦੇ ਹੀ ਨਹੀਂ। ਇਸ ਉਪਾਅ ਦੇ ਲਾਭ: ਇੱਕ, ਮਨ ਵਿੱਚੋਂ ਚਿੰਤਾ ਤੇ ਡਰ ਦੂਰ ਹੋ ਜਾਂਦਾ ਹੈ। ਦੋ, ਘਰ ਦੇ ਅੰਦਰ ਪੋਜ਼ਿਟਿਵ ਐਨਰਜੀ ਵੱਧਦੀ ਹੈ। ਤਿੰਨ, ਗੁਰੂ ਸਾਹਿਬ ਦੀ ਕਿਰਪਾ ਨਾਲ ਚੰਗੇ ਰਿਸ਼ਤੇ ਆਪਣੇ ਆਪ ਬਣਨ ਲੱਗਦੇ ਹਨ। ਸੰਗਤ ਜੀ, ਇਹ ਸੀ ਤੀਜਾ ਉਪਾਅ। ਹੁਣ ਤੁਸੀਂ ਵੇਖਿਆ, ਸਿਰਫ ਤਿੰਨ ਸੌਖੇ ਕੰਮ। ਇੱਕ, ਗਰੀਬਾਂ ਨੂੰ ਖਾਣਾ ਖਵਾਉਣਾ। ਦੋ, ਪੀਲੀਆਂ ਚੀਜ਼ਾਂ ਦਾ ਦਾਨ ਤੇ ਵਰਤੋਂ। ਤਿੰਨ, ਗੁਰਦੁਆਰੇ ਵਿੱਚ ਅਰਦਾਸ ਤੇ ਪਾਠ। ਇਹ ਤਿੰਨੋਂ ਉਪਾਅ ਵੀਰਵਾਰ ਦੇ ਦਿਨ ਨਿਯਮ ਨਾਲ ਕਰੋ। ਇੱਕ ਦੋ ਹਫ਼ਤੇ ਨਹੀਂ, ਘੱਟ ਤੋਂ ਘੱਟ ਸੱਤ ਤੋਂ ਗਿਆਰਾਂ ਵੀਰਵਾਰ। ਫਿਰ ਦੇਖੋ ਵਾਹਿਗੁਰੂ ਦੀ ਕਿਰਪਾ ਨਾਲ ਤੁਹਾਡੀ ਰਾਹ ਵਿੱਚ ਆ ਰਹੀਆਂ ਸਾਰੀਆਂ ਰੁਕਾਵਟਾਂ ਕਿਵੇਂ ਦੂਰ ਹੋਣ ਲੱਗਦੀਆਂ ਹਨ। ਸੰਗਤ ਜੀ, ਅਸੀਂ ਹੁਣ ਤਿੰਨੋਂ ਉਪਾਅ ਬਾਰੇ ਜਾਣ ਲਿਆ ਹੈ। ਇਹ ਉਪਾਅ ਕਿਸੇ ਜਾਦੂ ਟੋਨੇ ਵਾਂਗ ਨਹੀਂ, ਸਗੋਂ ਸ਼ਰਧਾ, ਵਿਸ਼ਵਾਸ ਅਤੇ ਗੁਰੂ ਕਿਰਪਾ ਦੇ ਸਹਾਰੇ ਕੰਮ ਕਰਦੇ ਹਨ। ਜਿਵੇਂ ਸਾਡੇ ਕਰਮ ਸਾਡੇ ਜੀਵਨ ਦਾ ਰਾਹ ਬਣਾਉਂਦੇ ਹਨ, ਉਸੇ ਤਰ੍ਹਾਂ ਇਹ ਛੋਟੇ ਛੋਟੇ ਉਪਾਅ ਸਾਡੇ ਜੀਵਨ ਵਿੱਚ positivity ਭਰ ਦਿੰਦੇ ਹਨ। ਯਾਦ ਰੱਖੋ, ਰਿਸ਼ਤੇ ਬਣਾਉਣ ਵਾਲੀ ਤਾਕਤ ਸਿਰਫ ਮਨੁੱਖਾਂ ਦੇ ਹੱਥ ਵਿੱਚ ਨਹੀਂ ਹੁੰਦੀ। ਕਈ ਵਾਰ ਪਰਮਾਤਮਾ ਚਾਹੁੰਦਾ ਹੈ ਕਿ ਸਾਡਾ ਵਿਆਹ ਸਹੀ ਸਮੇਂ ਤੇ ਸਹੀ ਜੀਵਨ ਸਾਥੀ ਨਾਲ ਹੋਵੇ। ਇਸ ਕਰਕੇ ਜਲਦੀ ਨਾ ਕਰੋ, ਸਬਰ ਰੱਖੋ ਅਤੇ ਉਪਾਅ ਫੇਥ ਨਾਲ ਕਰੋ। ਮੇਰਾ ਪੈਗਾਮ ਤੁਹਾਡੇ ਲਈ, ਹੌਸਲਾ ਨਾ ਛੱਡੋ। ਵਾਹਿਗੁਰੂ ਦੇ ਘਰ ਵਿੱਚ ਦੇਰੀ ਹੋ ਸਕਦੀ ਹੈ, ਪਰ ਅੰਧੇਰੀ ਕਦੇ ਨਹੀਂ। ਜਦੋਂ ਸਮਾਂ ਠੀਕ ਹੋਵੇਗਾ, ਤਾਂ ਰਿਸ਼ਤਾ ਆਪਣੇ ਆਪ ਜੁੜ ਜਾਵੇਗਾ। ਜੋ ਵੀ ਹੋਵੇ, ਉਸ ਵਿੱਚ ਪਰਮਾਤਮਾ ਦੀ ਮਰਜ਼ੀ ਜ਼ਰੂਰ ਹੁੰਦੀ ਹੈ। ਜੇ ਤੁਸੀਂ ਵੀ ਇਹ ਉਪਾਅ ਕਰਨੇ ਸ਼ੁਰੂ ਕੀਤੇ ਹਨ, ਤਾਂ ਕਮੈਂਟ ਕਰਕੇ ਦੱਸੋ ਕਿ ਤੁਹਾਨੂੰ ਕਿਹੋ ਜਿਹਾ ਫੀਲ ਹੋਇਆ। ਹੋ ਸਕੇ ਤਾਂ ਇਸ ਵੀਡੀਓ ਨੂੰ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ, ਕਿਉਂਕਿ ਹੋ ਸਕਦਾ ਹੈ ਉਹ ਵੀ ਇਸੇ ਸਮੱਸਿਆ ਨਾਲ ਜੂਝ ਰਹੇ ਹੋਣ। ਗੁਰੂ ਸਾਹਿਬ ਸਭ ਦੇ ਘਰਾਂ ਵਿੱਚ ਸੁੱਖ, ਸ਼ਾਂਤੀ ਅਤੇ ਚੰਗੇ ਰਿਸ਼ਤੇ ਬਣਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।